ਇਹ ਕੋਈ ਪੂਰਾ ਹੀਰਾ ਹੀ ਸੀਗਾ ਜੀ ਮੇਰੇ ਹਿਸਾਬ ਨਾਲ ਇੰਨਾ ਸਨਖਾ ਕੋਈ ਇੰਡਸਟਰੀ ਵਿੱਚ ਨਹੀਂ ਹੋਂਦਾਂ ਰਹੀ ਕਿਉਂਕਿ ਮੋਰ ਇਨਾਂ ਬੜੀਆ ਸਵਾਲ ਹਿੰਦਾ ਜੀ ਮੇਰੇ ਹਿਸਾਬ ਨਾਲ ਤਾਂ ਕੋਈ ਸਨਖਾ ਕੋਈ ਕਲਾਕਾਰ ਨਹੀਂ ਹੋਂਦ ਸਾਡੇ ਲਈ ਤਾਂ ਸਾਰੇ ਕਲਾਕਾਰ ਪੰਜਾਬੀ ਗਾਇਕੀ ਨੂੰ ਵੀ ਘਾਟਾ ਪਿਆ ਕਿੰਨਾ ਕਿਤੇ ਪੋਲੀਟਿਕਲ ਲੀਡਰ ਜਿਹੜੇ ਲਗਾਤਾਰ ਪਤਾ ਲਾਣ ਚਾਹਦੇ ਸੀ ਹੋਂਦ ਕੀ ਘਾਟਾ ਪੂਰਾ ਪੂਰਾ ਚਾਰ ਦੇ ਨਾਲ ਗੁੰਮਦਾ ਸੀਗਾ ਜੀ ਅੱਜ ਕੱਲ ਦੇ ਕਲਾਕਾਰ ਪੈਂਟਾਂ ਚ ਛਲਡਾਂ ਲਪਾ ਕੇ ਰਹਿੰਦੇ ਆ ਚਾਦਰ ਹਮੇਸ਼ਾ ਹੀ ਕਿੰਨੇ ਉਹਦੇ ਪ੍ਰੋਗਰਾਮ ਦੀ ਕੰਮ ਚ ਚਾਦਰਿਆਂ ਨਾਲ ਪਿੰਡਾਂ ਦੀ ਮਦਦ ਕਰਦਾ ਸੀ ਹੜਾਂ ਦੇ ਵਿੱਚ ਵੀ ਬਹੁਤ ਬਹੁਤ ਮਰਜ਼ੀ ਉਹ ਬਹੁਤ ਵਧੀਆ ਸਵਾਲ ਆ। ਅੱਛਾ ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ ਮਿਲ ਕੇ? ਬਾਦ ਮਜਬੂਰ ਆ ਤੂੰ ਬੱਚਿਆ ਜੀ ਇੱਕ ਮਾਦਾ। ਇਹ ਕਿਹਾ ਜੇ ਇਹਨਾਂ ਦੇ ਫਟੋਫਾਤੀ ਵੀ ਟੈਟੂ ਹਿੱਸੀ। ਹਾਂ 2 ਸਾਲ ਪਹਿਲਾਂ ਟੈਟੂ ਹਿੱਸੀ। ਅੱਛਾ ਉਹ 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 ਵੀ ਗਾਇਕ ਸੀਗੀ ਇਹ ਵੀ ਪੇ ਗੀਤ ਪੰਜਾਬੀ ਔਰ ਸੂਜੀ ਦੇ। ਅੱਛਾ ਠਾਣੇ ਦਾ ਸੀ। ਹਾਂ ਉਹਨੇ ਹੀ ਹੋਇਆ ਜੇ। ਕਿੰਨੇ ਵੇ ਹੋਊਗਾ ਜੀ? ਕੱਲ ਹੋਏਗਾ ਜੀ 11:00 ਵਜੇ ਕੋਈ ਫਰੀ ਮੂ। 11:00 ਵੀ ਗਰੀ ਹੋਏਗਾ। ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦਾ? ਦਾਦੀ ਆਈ ਉਹਦੇ ਚਾਚੀ ਆ ਤੇ ਢੀਕੜਾ ਆਏ। ਕਿੰਦੀ ਘੜੋ ਆ ਉਚੇਤੇ ਇਹ ਸਮਝਾਤ ਅਨੁਕਦਰ ਮਿਲਿਆ ਸਵੇਰ ਨੂੰ ਕਿਰੇ ਗੁਰਦੁਆਰਾ ਤੋਂ ਪਤਾ ਲੱਗਿਆ ਕਿ 10 ਕਿ ਅਖੰਡ ਬਾਟ ਵੀ ਰਖਾਏਗੇ ਕਿੰਨੇ ਦੇ ਅਖੰਡ ਬਾਟ ਰਖਾਈ ਵੀ ਕਿ ਠੀਕ ਹੋ ਜੇ ਪਰ ਸਰਕਾਰ ਪਿਆਪ ਨਹੀਂ ਰਖਾਈ ਅਖੰਡ ਬਾਟ ਦਾ ਸਾਰੇ ਪੰਜਾਬ ਰੇਗੀ ਕੈਨੇਡਾ ਅਮਰੀਕਾ ਸਾਰੇ ਪਾਸੇ ਦਾਵਾਵਾਂ ਹੋਈਆਂ ਵੀ ਰਾਜੂ ਜਲ ਦਾਵੇ ਜਲ ਦਾਵੇ ਪਰ ਜੋ ਮਹਾਰਾਜ ਜੋ ਮਨਜ਼ੂਰ ਹੈ ਜੀ ਅਚਬ ਜਦੋਂ ਇਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ ਉਹ ਇਥੋਂ ਗਏ ਸੀ ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਵਾਸੀਆਂ ਨੂੰ ਨਹੀਂ ਉਦੋਂ ਛੇ ਲਾਲ ਚੰਡੀਗੜ੍ਹ ਤੋਂ ਦੇਖੋ ਜੀ ਪੂਰਾ ਹੀਰਾ ਹੀ ਸੀਗਾ ਜੀ ਮੇਰੇ ਹਿਸਾਬ ਨਾਲ ਇੰਨਾ ਸਨੱਖਾ ਕੋਈ ਇੰਡਸਟਰੀ ਜਿਹਾ ਬਥੇ ਨਹੀਂ ਹੁੰਦਾ ਅੰਮ੍ਰਿਤਸਰ ਮੋਰ ਇੰਨਾ ਬੜੀ ਅਸਵਾ ਜਿੰਦਾ ਵੀ ਮੇਰੇ ਹਿਸਾਬ ਨਾਲ ਤਾਂ ਜਿਉਂ ਜਿਹਾ ਸਨੱਖਾ ਕੋਈ ਕਲਾਕਾਰ ਨਹੀਂ ਹੁੰਦਾ ਸਾਡੇ ਲਈ ਤਾਂ ਸਾਡੇ ਦਾ ਪੰਜਾਬੀ ਗਾਇਕੀ ਨੂੰ ਵੀ ਘਟਾ ਪਿਆ ਕਿੱਥਾਂ ਕਿੱਥੇ ਪੋਲਿਟਿਕਲ ਲੀਡਰ ਜਿਹੜੇ ਲਗਾਤਾਰ ਪੱਤਲ ਲੈ ਜਾਂਦੇ ਕਿ ਇਹ ਨਹੀਂ ਘਟਾ ਪਾਉਂਦਾ ਦਾ ਚਾਅ ਦੇ ਨਾਲ ਗੁੰਦਾ ਸੀਗਾ ਕਿ ਅੱਜ ਕੱਲ ਦੇ ਕਲਾਕਾਰ ਪੈਂਟਾ ਛਲਧਨ ਲਪਵਾ ਕਰਨ ਲਿਆ ਚਾਹਦੇ ਹਮੇਸ਼ਾ ਹੀ ਕਿੰਨੇ ਉਹਦੇ ਪ੍ਰੋਗਰਾਮ ਦੀ ਤੋਂ ਉਹ ਚਾਹਦਿਆਂ ਨਾਲ ਕਿਤੇ ਪਿੰਡ ਪੰਜਾਬੀ ਦੀ ਮਦਦ ਕਰਦਾ ਸੀ ਹੜਾਂ ਦੇ ਵਿੱਚ ਵੀ ਬਹੁਤ ਬਹੁਤ ਮਦਦ ਕਰਦਾ ਸੀ ਜਦਾਂ ਪੂਰਾ ਬਹੁਤ ਵਧੀਆ ਸਵਾਲ ਆ ਗਿਆ ਅੱਛਾ ਪਰਵਾਜ਼ ਚ ਕੌਣ ਕੌਣ ਨੇ ਉਹਨਾਂ ਦੇ ਵਿੱਚ ਬਾਅਦ ਮਜਬੂਰ ਆ ਤੂੰ ਬੱਚਿਆ ਜੀ ਇੱਕ ਮਾਦਾ ਇਹ ਕਿਹਾ ਜੇ ਇਹਨਾਂ ਦੇ ਫਟਕਾ ਫਾਤੀ ਵੀ ਟੈਟੂ ਹੋਈ ਸੀ ਕਿ ਉਹ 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 ਵੀ ਗਾਇਕ ਸੀਗੀ ਇਹ ਵੀ ਪੇ ਗੀਤ ਪੰਜਾਬੀ ਸੁਣ ਕੇ ਜਦ ਅਚਾਨੇ ਦਾ ਸੀ ਹਾਂ ਉਹ ਨਹੀਂ ਹੋਇਆ ਕਿੰਨੇ ਵੇ ਹੋਊਗਾ ਜੀ ਕੱਲ ਹੋਏਗਾ ਜੀ 12:01 ਵਜੇ ਕੋਈ ਫਰੀ ਮੂ 12:01 ਵੇ ਗਰੀਬ ਹੋਏਗਾ ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦਾ ਦਾਦੀ ਆਈ ਉਹਦੇ ਚਾਚੀ ਆ ਤੇ ਢੀਕੜੋਂ ਆਏ ਕਿੰਦੀ ਢੀਕੜੋਂ ਆਏ ਅਚਾਨੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰੇ ਸਾਨੂੰ ਸਵੇਰੇ ਗੁਰਦੁਆਰਾ ਸਾਹਿਬ ਪਤਾ ਲੱਗਿਆ 10:00 ਆ ਅਖੰਡ ਬਾਡ ਵੀ ਰਖਾਏਗੇ ਕਿੰਨੇ ਦੇ ਅਖੰਡ ਬਾਡ ਰਖਾਈ ਵੀ ਸੈਂ ਕਿ ਕੀ ਹੋ ਜੇ ਪਰ ਸਰ ਪੰਜਾਬ ਨੇ ਦਿਖਾਈ ਪੰਡਪੜ ਦਾ ਸਾਰੇ ਪੰਜਾਬਰੇ ਕੀ ਕੈਨੇਡਾ ਅਮਰੀਕਾ ਸਾਰੇ ਪਾਸੇ ਦਵਾਵਾਂ ਹੋਈਆਂ ਵੀ ਰਾਜਪੁਰ ਜਲ ਦਾਵੇ ਜਲ ਦਾਵੇ ਪਰ ਉਹ ਮਹਾਰਾਜ ਜੋ ਮਨਜ਼ੂਰ ਹੈ ਅੱਛਾ ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ ਉਹ ਇੱਥੋਂ ਗਏ ਸੀ ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਪਾਸੇ ਨੂੰ ਨਹੀਂ ਉਦੋਂ ਛੇ ਲਾਲ ਚੰਡੀਗੜ੍ਹ ਤੋਂ ਦੇਖੋ ਜੀ ਪੂਰਾ ਹੀਰਾ ਹੀ ਸੀਗਾ ਜੀ ਮੇਰੇ ਸਹਾਂਮਣੇ ਇੰਨਾ ਸਨੱਖਾ ਕੋਈ ਇੰਡਸਟਰੀ ਵਿੱਚ ਨਹੀਂ ਹੋਣਾ ਰਾਂਜੀ ਜੀ ਨਾ ਮੋਰ ਇੰਨਾ ਬਦਿਆ ਸੁਆਲ ਜਿੰਦਾ ਵੀ ਮੇਰੇ ਸਹਾਂਮਣੇ ਦਾ ਕੋਈ ਸਨੱਖਾ ਕੋਈ ਕਲਾਕਾਰ ਨਹੀਂ ਹੁੰਦਾ ਸਾਡੇ ਲਈ ਤਾਂ ਸਾਡੇ ਪੰਜਾਬੀ ਗਾਇਕੀ ਨੂੰ ਵੀ ਘਟਾ ਪਿਆ ਕਿੱਥਾਂ ਕਿੱਥੇ ਪੋਲਿਟਿਕਲ ਲੀਡਰ ਜਿਹੜੇ ਲਗਾਤਾਰ ਪਤਨ ਲੈ ਜਾਂਦੇ ਨੇ ਉਹ ਵੀ ਘਟਾ ਪਾ ਪੂਰਾ ਪੂਰਾ ਤਾਂ ਇਹ ਚਾਰ ਦੇ ਨਾਲ ਗੁੰਦਾ ਸੀਗਾ ਕਿ ਅੱਜ ਕੱਲ ਦੇ ਕਲਾਕਾਰ ਫੈਂਟਾ ਛਲਧਾਂ ਲਪਵਾ ਕੇ ਲੰਦੇ ਆ ਚਾਹਦ ਰਹੇ ਹਮੇਸ਼ਾ ਹੀ ਕਿੰਨੇ ਉਹਦੇ ਪ੍ਰੋਗਰਾਮ ਦੀ ਤੁੰਗ ਵਿੱਚ ਆਦਰੀਆਂ ਨਾਲ ਬੁੱਤਨ ਪੰਜਾਬੀ ਪਿੰਡ ਦੀ ਮਦਦ ਕਰਦਾ ਸੀ ਸਾਡਾਂ ਦੇ ਵਿੱਚ ਵੀ ਬਹੁਤ ਬਹੁਤ ਮਦਦ ਕਰਦਾ ਸੀ ਜਿਹੜਾਂ ਪੂਰਾ ਬਹੁਤ ਵਧੀਆ ਸਵਾਲ ਆ ਬੰਦਿਆ ਅੱਛਾ ਪਰਵਾਜ਼ ਚ ਕੌਣ ਕੌਣ ਨੇ ਉਹਨਾਂ ਦੇ ਵਿੱਚ ਬਾਦ ਮਜਬੂਰ ਆ ਤੂੰ ਬੱਚਿਆ ਜੀ ਇੱਕ ਮਾਦਾ ਕਿ ਕਿਆ ਜਦੋਂ ਇਹਨਾਂ ਦੇ ਫਤੋ ਕਾਫੀ ਵੀ ਟੈਕ ਹੋਈ ਸੀ 2 ਸਾਲ ਪਹਿਲਾਂ ਟੈਕ ਹੋਈ ਅੱਛਾ ਉਹ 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 ਵੀ ਗਾਇਕ ਸੀਗੀ ਇਹ ਵੀ ਕਿ ਗੀਤ ਪੰਜਾਬੀ ਪੁਰਸੂ ਗੀਤਾਂ ਦਾ ਅੰਨੇਖਾਂ ਦੇ ਦਾ ਸੀ ਹਾਂ ਉਹ ਨਹੀਂ ਹੋਏਗੇ ਕਿੰਨੇ ਵੇ ਹੋਊਗਾ ਜੀ ਕੱਲ ਹੋਏਗਾ ਜੀ 12:01 ਵਜੇ ਕੋਈ ਫਰੀ ਹੋਊਗਾ 12:01 ਵੀ ਗਰੀਬ ਹੋਊਗਾ ਤੇ ਹੁਣ ਇਸ ਵਕਤ ਘਰ ਦੇ ਵਿੱਚ ਉਲਪਨ ਆ ਗਿਆ ਜੀ ਉਹਨਾਂ ਦੀ ਦਾਦੀ ਆਈ ਉਹਦੇ ਚਾਚੀ ਆ ਤੇ ਢਿੱਡ ਘੜਵਾਏ ਕਿੰਨੀ ਘੜਵਾਏ ਅੱਛਾ ਤੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰੇ ਸਾਨੂੰ ਸਵੇਰੇ ਗੁਰਦੁਆਰਾ ਤੋਂ ਪਤਾ ਲੱਗਿਆ ਜੀ 10:00 ਤੇ ਅਖੰਡ ਬਾਟ ਵੀ ਰਖਾਏਗੇ ਕਿੰਨੇ ਦੇ ਅਖੰਡ ਬਾਟ ਰਖਾਈ ਕੀ ਹੋ ਜੇ ਪਰ ਸਾਰੇ ਪੰਜਾਬ ਨੇ ਦਿਖਾਈ ਪੰਡ ਪਰ ਦਾ ਸਾਰੇ ਪੰਜਾਬ ਨੇ ਕੈਨੇਡਾ ਅਮਰੀਕਾ ਸਾਰੇ ਪਾਸੇ دعਵਾਵਾਂ ਹੋਈਆਂ ਵੀ ਰਾਜਬੂਲ ਜਲ ਦਾਵੇ ਜਲ ਦਾਵੇ ਪਰ ਉਹ ਮਹਾਰਾਜ ਜੋ ਮਨਜ਼ੂਰ ਹੈ ਅੱਛਾ ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ ਉਹ ਇੱਥੋਂ ਗਏ ਸੀ ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਪਾਸੇ ਨੂੰ ਨਹੀਂ ਉਦੋਂ ਫਿਰਾਲ ਚੰਡੀਗੜ੍ਹ ਤੋਂ